ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਇਸ ਵੀਡੀਓ ਦੇ ਵਿੱਚ ਗੱਲ ਕਰਾਂਗੇ ਜੀ ਅੱਜ ਰਾਤ ਦੇ ਮੌਸਮ ਦੀ, ਯਾਨੀ ਕਿ ਪੰਜਾਬ ਦਾ ਮੌਸਮ ਅੱਜ ਰਾਤ ਨੂੰ ਕਿਵੇਂ ਦਾ ਰਹਿ ਸਕਦਾ, ਇਹ ਅਪਡੇਟ ਤੁਹਾਨੂੰ ਦਿਆਂਗੇ। ਸੋ ਆਪਾਂ ਗੱਲ ਕਰਨੀ ਹੈ ਜੀ ਅਠਾਰਾਂ ਅਕਤੂਬਰ ਦੀ, ਸੌਰੀ, ਉੱਨੀ ਅਕਤੂਬਰ ਦੀ ਰਾਤ ਦੀ, ਯਾਨੀ ਕਿ ਆਉਂਦੀ ਜਿਹੜੀ ਰਾਤ ਹੈ ਮੌਸਮ ਕਿਵੇਂ ਦਾ ਰਹਿ ਸਕਦਾ ਪੰਜਾਬ ਦਾ, ਇਹ ਤੁਹਾਨੂੰ ਦੱਸਾਂਗੇ। ਇਸ ਵੇਲੇ ਦੀਆਂ ਜੋ ਇਸ ਮੌਕੇ ਦੀਆਂ ਲਾਈਵ ਅਤੇ ਤਾਜ਼ਾ ਜੋ ਸੈਟੇਲਾਈਟ ਦੱਸੇ ਇਹਨਾਂ ਨੇ, ਸਭ ਤੋਂ ਪਹਿਲਾਂ ਤੁਹਾਡੇ ਨਾਲ ਸਾਂਝੀਆਂ ਕਰ ਦਿੰਦੇ ਹਾਂ। ਆਥਣ ਦੇ ਸਾਢੇ ਕੁ ਪੰਜ ਵੱਜ ਚੱਲੇ ਆ ਜੀ ਅਤੇ ਦਿਨ ਹੈ ਅੱਜ ਇਸ ਵੇਲੇ ਉੱਨੀ ਅਕਤੂਬਰ ਦਾ ਅਤੇ ਸਾਢੇ ਕੁ ਪੰਜ ਵੱਜ ਰਹੇ ਆ ਇਸ ਵੇਲੇ। ਅਤੇ ਜੇਕਰ ਗੱਲ ਆਪਾਂ ਮੁੱਖ ਤੌਰ 'ਤੇ ਕਰੀਏ ਆਉਂਦੇ ਘੰਟਿਆਂ ਦੀ, ਅਗਲੇ ਬਾਰਾਂ ਘੰਟਿਆਂ ਦੀ, ਤੇ ਮੌਸਮ ਸਾਫ਼ ਹੀ ਰਹਿੰਦਾ ਜਾਪ ਰਿਹਾ ਜੀ। ਵੱਡੇ ਪੱਧਰ 'ਤੇ ਕੋਈ ਤਬਦੀਲੀ ਫਿਲਹਾਲ ਮੌਸਮ ਦੇ ਵਿੱਚ ਸੰਭਵ ਨਹੀਂ ਜਾਪ ਰਹੀ। ਟੈਂਪਰੇਚਰ ਜੇਕਰ ਆਪਾਂ ਚੱਕਦੇ ਹਾਂ, ਕਿਉਂਕਿ ਰਾਤਾਂ ਦਾ ਟੈਂਪਰੇਚਰ ਠੰਡਾ ਚੱਲਦਾ ਪਿਆ, ਰਾਤਾਂ ਠੰਡੀਆਂ ਨੇ, ਆਥਣ ਸਵੇਰੇ ਜਿਹੜੀ ਆ ਠੰਡਕ ਬਣਦੀ ਆ, ਕੁਛ ਖੇਤਰਾਂ ਦੇ ਵਿੱਚ ਫੋਗ ਯਾਨੀ ਕਿ ਧੁੰਦ ਵੀ ਵੇਖਣ ਨੂੰ ਮਿਲਦੀ ਆ ਸਵੇਰ ਵੇਲੇ। ਸੋ ਜੇਕਰ ਆਪਾਂ ਮਿਨੀਮਮ ਟੈਂਪਰੇਚਰ ਚੱਕੀਏ ਬੀਤੇ ਚੌਵੀ ਘੰਟਿਆਂ ਦੇ, ਤੇ ਰੋਪੜ ਜ਼ਿਲ੍ਹਾ ਸਭ ਤੋਂ ਠੰਡਾ ਖੇਤਰ ਦਰਜ ਹੋਇਆ ਚੌਦਾਂ ਦਸ਼ਮਲਵ ਸੱਤ ਡਿਗਰੀ ਦੇ ਨਾਲ, ਜਿੱਥੇ ਸਭ ਤੋਂ ਠੰਡਾ ਟੈਂਪਰੇਚਰ ਦਰਜ ਹੋਇਆ। ਉੱਥੇ ਹੀ ਗੁਰੂਗ੍ਰਾਮ ਜਿਹੜਾ ਆ ਸੋਲਾਂ ਸੋਲਾਂ ਪੰਦਰਾਂ ਦੇ ਆਸ-ਪਾਸ ਟੈਂਪਰੇਚਰ ਉੱਥੇ ਵੀ ਦਰਜ ਹੋਏ ਨੇ ਮਿਨੀਮਮ। ਸੋ ਇਹ ਕੁੱਲ ਮਿਲਾ ਕੇ ਜੀ ਚੌਦਾਂ ਤੋਂ ਲੈ ਕੇ ਅਠਾਰਾਂ ਦੇ ਆਸ-ਪਾਸ ਟੈਂਪਰੇਚਰ ਜਿਹੜੇ ਰਾਤਾਂ ਦੇ ਚੱਲਦੇ ਪਏ ਨੇ ਪੰਜਾਬ ਦੇ ਵਿੱਚ। ਜਿਵੇਂ ਜਿਵੇਂ ਆਪਾਂ ਮਤਲਬ ਕਿ ਪਹਾੜਾਂ ਤੋਂ ਦੂਰ ਜਾਂਦੇ ਜਾਵਾਂਗੇ, ਪਹਾੜਾਂ ਦੀ ਰੇਂਜ 'ਚ ਜਿਹੜੇ ਜ਼ਿਲ੍ਹੇ ਆਉਂਦੇ ਆ, ਹੁਸ਼ਿਆਰਪੁਰ, ਰੋਪੜ, ਮੋਹਾਲੀ, ਪਟਾ ਜਲੰਧਰ, ਪਠਾਨਕੋਟ, ਇਹਨਾਂ ਖੇਤਰਾਂ ਦੇ ਵਿੱਚ ਚੌਦਾਂ, ਪੰਦਰਾਂ, ਸੋਲਾਂ ਦੇ ਆਸ-ਪਾਸ ਟੈਂਪਰੇਚਰ ਨੇ। ਜਿਵੇਂ ਜਿਵੇਂ ਪਿੱਛੇ ਜਾਵਾਂਗੇ, ਲੁਧਿਆਣਾ, ਪਟਿਆਲਾ, ਸੰਗਰੂਰ, ਬਰਨਾਲਾ, ਮਾਨਸਾ, ਇਹਨਾਂ ਖੇਤਰਾਂ ਦੇ ਵਿੱਚ ਸਤਾਰਾਂ, ਅਠਾਰਾਂ ਦੇ ਆਸ-ਪਾਸ ਟੈਂਪਰੇਚਰ ਚੱਲਦੇ ਹੋਏ ਨੇ। ਇਸੇ ਤਰ੍ਹਾਂ ਹਰਿਆਣੇ ਦਾ ਵੀ ਮਤਲਬ ਕਿ ਚੌਦਾਂ ਤੋਂ ਲੈ ਕੇ ਸੋਲਾਂ, ਸਤਾਰਾਂ, ਅਠਾਰਾਂ ਦੇ ਆਸ-ਪਾਸ ਟੈਂਪਰੇਚਰ ਚੱਲਦੇ ਹੋਏ ਨੇ, ਕਿਤੇ ਕਿਤੇ ਵੀਹ ਡਿਗਰੀ ਤੱਕ ਟੈਂਪਰੇਚਰ ਪਹੁੰਚੇ ਹੋਏ ਨੇ। ਸੋ ਅੱਜ ਰਾਤ ਮੌਸਮ ਦੇ ਵਿੱਚ ਕੋਈ ਵੱਡੀ ਤਬਦੀਲੀ ਤਾਂ ਸੰਭਵ ਨਹੀਂ ਹੈ, ਪਰ ਮੌਸਮ ਦੇ ਵਿੱਚ ਕੋਈ ਖਾਸਾ ਜਿਹੜਾ ਬਦਲਾਅ ਵੀ ਸੰਭਵ ਨਹੀਂ ਹੈ ਅਤੇ ਮੌਸਮ ਖੁਸ਼ਕ ਰਹੇਗਾ ਜੀ, ਸਾਫ਼ ਰਹੇਗਾ। ਕੱਲ੍ਹ ਸਵੇਰੇ ਕੁਛ ਖੇਤਰਾਂ ਦੇ ਵਿੱਚ ਧੁੰਦ ਵੇਖਣ ਨੂੰ ਮਿਲ ਸਕਦੀ ਹੈ। ਧੁੰਦ ਦੇ ਨਾਲ ਜਿਹੜਾ ਧੂੰਏਂ ਦਾ ਮਿਕਸਚਰ ਹੁੰਦਾ, ਯਾਨੀ ਕਿ ਸਮੋਗ ਜਿਹਨੂੰ ਆਪਾਂ ਕਹਿ ਦਿੰਦੇ ਹਾਂ, ਸਮੋਗ ਵੇਖਣ ਨੂੰ ਮਿਲ ਸਕਦੀ ਹੈ। ਇਸ ਲਈ ਜਿਹੜੇ ਸਵੇਰ ਵੇਲੇ ਲੋਕ ਸਫ਼ਰ ਕਰਦੇ ਨੇ, ਉਹ ਆਪਣਾ ਵਿਸ਼ੇਸ਼ ਤੌਰ 'ਤੇ ਧਿਆਨ ਰੱਖਣ, ਆਪਣੇ ਮੂੰਹ 'ਤੇ ਤੁਸੀਂ ਕੱਪੜਾ ਕੁਪੜਾ ਬੰਨ੍ਹ ਕੇ ਨਿਕਲੋ ਜੀ। ਇਹ ਤਿਉਹਾਰਾਂ ਦੇ ਸੀਜ਼ਨ ਦੇ ਵਿੱਚ ਪੋਲਿਊਸ਼ਨ ਦਾ ਲੈਵਲ ਜਿਹੜਾ ਕਾਫੀ ਚੜ੍ਹਦਾ, ਇਸ ਲਈ ਤੁਸੀਂ ਆਪਣਾ ਬਚਾਅ ਕਰਕੇ ਰੱਖੋ। ਸੋ ਫਿਲਹਾਲ ਮੌਸਮ ਦੇ ਵਿੱਚ ਕੋਈ ਤਬਦੀਲੀ ਨਹੀਂ ਹੈ ਜੀ, ਸਾਫ਼ ਹੀ ਮੌਸਮ ਰਹਿਣ ਦੇ ਆਸਾਰ ਨੇ। ਹਾਲਾਂਕਿ ਜਿਹੜਾ ਸਾਊਥ ਵੈਸਟ ਮੌਨਸੂਨ ਹੈ, ਯਾਨੀ ਕਿ ਪੱਛਮੀ ਅਤੇ ਦੱਖਣੀ ਮੌਨਸੂਨ ਹੈ, ਉਹ ਇਸ ਵੇਲੇ ਕਾਰਵਾਈਆਂ ਦਰਜ ਕਰਾ ਰਿਹਾ ਦੱਖਣੀ ਅਤੇ ਪੱਛਮੀ ਸੂਬਿਆਂ ਦੇ ਵਿੱਚ, ਯਾਨੀ ਕਿ ਆਂਧਰ ਪ੍ਰਦੇਸ਼, ਕਰਨਾਟਕਾ, ਕੇਰਲਾ, ਇਹਨਾਂ ਖੇਤਰਾਂ ਦੇ ਵਿੱਚ ਮੀਂਹ ਦਰਜ ਹੋ ਰਹੇ ਨੇ ਅਤੇ ਇਹਨਾਂ ਖੇਤਰਾਂ ਦੇ ਵਿੱਚ ਹੁਣ ਮਾਨਸੂਨ ਨੇ ਵਾਪਸੀ ਦੀ ਜਿਹੜੀ ਡੋਰ ਹੈ ਉਹ ਫੜੀ ਹੋਈ ਆ। ਧੰਨਵਾਦ ਜੀ, ਸ਼ੁਕਰੀਆ।